ਇਹ Sonalika ਕੰਪਨੀ ਵੱਲੋਂ ਇਸ ਸਾਲ 2024 ਵਿੱਚ ਕਿਸਾਨ ਭਰਾਵਾਂ ਲਈ ਨਵਾਂ Super Seeder, ਜੋ ਕਿ ਬਹੁਤ ਡਿਮਾਂਡ ਸੀਗੀ ਪਹਿਲਾਂ ਹੀ, ਕਿ ਸੋ ਕੰਪਨੀ ਵੱਲੋਂ ਸਾਰੇ ਕਿਸਾਨਾਂ ਦੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ 9 ਫੁੱਟ ਦਾ Super Seeder ਤਿਆਰ ਕੀਤਾ ਹੈ, ਜੋ ਕਿ ਬਹੁਤ ਹੀ ਵਧੀਆ ਡਿਜ਼ਾਈਨ ਅਤੇ ਫੀਚਰਾਂ ਦੇ ਨਾਲ ਭਰਪੂਰ Super Seeder 9 ਫੁੱਟ ਦਾ ਹੈ। ਤੇ ਇਹ ਕਿਸਾਨਾਂ ਲਈ ਪਹਿਲਾਂ ਹੀ ਪਤਾ ਜੀ, Sonalika ਕੰਪਨੀ ਦੇ Super Seeder 8 ਫੁੱਟ ਕਾਫੀ ਵਧੀਆ ਪਰਫਾਰਮੈਂਸ ਕਰ ਰਹੇ ਆ ਤੇ ਕਾਫੀ ਪਸੰਦ ਕੀਤੇ ਜਾ ਰਹੇ ਆ ਕਿਸਾਨਾਂ ਵੱਲੋਂ। ਤੇ ਕਿਉਂਕਿ ਹੁਣ ਹਰ ਫਾਰਮਰ ਕੋਲ ਛੋਟਾ ਟਰੈਕਟਰ ਨਹੀਂ ਹੈ, ਕੁਛ ਫਾਰਮਰਾਂ ਕੋਲ ਵੱਡੇ ਟਰੈਕਟਰ ਵੀ ਹਨ, ਜਿਨ੍ਹਾਂ ਦੇ ਲਈ 9 ਫੁੱਟ ਦੀ ਡਿਮਾਂਡ ਸੀਗੀ। ਉਸ ਦੇ ਕਰਕੇ ਹੀ ਕੰਪਨੀ ਨੇ ਇਹ ਫੈਸਲਾ ਲਿਆ ਤੇ 9 ਫੁੱਟ ਦਾ Super Seeder ਵੀ ਜੋ ਕਿ ਇਸ ਵਾਰ ਕਿਸਾਨਾਂ ਨੂੰ ਅਵੇਲੇਬਲ ਕਰਵਾਇਆ। ਤੇ ਇਸ Super Seeder ਦੇ ਵਿੱਚ ਨਾਲ ਦੀ ਨਾਲ ਕੁਛ ਚੇਂਜਸ ਵੀ ਕੀਤੀਆਂ ਗਈਆਂ ਲਾਸਟ ਈਅਰ ਦੇ Super Seeder ਨਾਲੋਂ। ਇੱਕ ਪਹਿਲੀ ਗੱਲ ਤਾਂ ਇਹ ਆ ਜੀ, ਇਹ ਫੋਲਡਿੰਗ ਮਾਡਲ ਆ। ਤੁਸੀਂ ਇਸ ਨੂੰ ਰੋਟਾਵੇਟਰ ਬਣਾਉਣਾ ਚਾਹੁੰਦੇ ਤੇ ਰੋਟਾਵੇਟਰ ਵੀ ਬਹੁਤ ਆਸਾਨੀ ਨਾਲ ਬਣ ਜਾਂਦਾ ਹੈ। ਦੋ ਨਟ ਖੋਲ੍ਹਣੇ ਆ, ਖੋਲ੍ਹਣ ਦੇ ਨਾਲ ਤੁਹਾਡਾ ਇਹ ਫਰੇਮ ਉੱਥੇ ਖੜ੍ਹਾ ਰਹਿ ਜਾਣਾ ਇਸ ਸਟੈਂਡ ਦੀ ਹੈਲਪ ਦੇ ਨਾਲ ਤੇ ਰੋਟਾਵੇਟਰ ਵਿੱਚੋਂ ਨਿਕਲ ਆਉਣਾ ਵਾ। ਤੇ ਇਸ ਨਾਲ ਵੀ ਕਿਸਾਨਾਂ ਨੂੰ ਆਸਾਨੀ ਹੋ ਜੂਗੀ। ਇੱਕ ਤੇ 2 ਇਨ 1 ਕੰਮ ਹੋ ਜੂਗਾ, Super Seeder ਦਾ ਰੋਟਾਵੇਟਰ ਬਣਨਾ ਵੀ ਹੋ ਜੂਗਾ ਤੇ ਜਦੋਂ ਵੀ ਕਿਸੇ ਫਾਰਮਰ ਨੇ ਰੋਟਾਵੇਟਰ ਨੂੰ ਯੂਜ਼ ਕਰਨਾ, ਰੋਟਾਵੇਟਰ ਯੂਜ਼ ਕਰ ਸਕਦਾ ਤੇ Super Seeder ਯੂਜ਼ ਕਰਨਾ ਤੇ ਉਹ Super Seeder ਯੂਜ਼ ਕਰ ਸਕਦਾ। ਹੋਰ ਵੀ ਕਾਫੀ ਵਿੱਚ ਅਮੈਂਡਮੈਂਟ ਕੀਤੀਆਂ ਗਈਆਂ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਇਹ ਸਾਈਡ ਡਿਸਕ, ਇਹ ਸਾਈਡ ਡਿਸਕ ਜਿਹੜੀ ਆ ਇਹਨੂੰ ਹੈਵੀ ਕਰਤਾ। ਇਹਦਾ weight ਜ਼ਿਆਦਾ ਹੋਣ ਕਰਕੇ ਕਈ ਵਾਰੀ ਪਹਿਲੇ ਮਾਡਲਾਂ ਦੀ ਜੋ ਸਾਈਡ ਡਿਸਕ ਸੀ ਉਹ ਬੈਂਡ ਹੋ ਜਾਂਦੀ ਸੀ ਜਾਂ ਮੁੜ ਜਾਂਦੀ, ਟੁੱਟ ਜਾਂਦੀ ਸੀ, ਤੇ ਉਹਨੂੰ ਵੀ ਦੇਖਦੇ ਹੋਏ ਇਹ ਸਾਈਡ ਡਿਸਕ ਜਿਹੜੀ ਆ ਇਹਨੂੰ ਹੈਵੀ ਕਰ ਦਿੱਤਾ। ਤੇ ਬਾਕੀ ਤੁਸੀਂ ਦੇਖਦੇ ਫਰੇਮ ਨਾਲ ਲੱਗੇ ਹੋਏ ਨੇ ਤੇ ਇਹ ਜਿਹੜਾ ਇਹ ਵੀ ਨਾਲ ਅਟੈਚਮੈਂਟ ਕੀਤੀ ਆ, ਉਹਦੇ ਨਾਲ ਥੋੜ੍ਹਾ ਹੋਰ ਹੈਵੀ Super Seeder ਬਣ ਗਿਆ। ਤੇ ਇੱਕ ਡਿਜ਼ਾਈਨ ਤੁਸੀਂ ਦੇਖ ਸਕਦੇ, ਡਿਜ਼ਾਈਨ ਬਹੁਤ ਹੀ ਵਧੀਆ ਡਿਜ਼ਾਈਨ ਦੇ ਨਾਲ, ਕਲਰ ਦੇ ਨਾਲ ਇਹ ਤੁਹਾਨੂੰ ਅਵੇਲੇਬਲ। ਇਸੇ ਤੁਸੀਂ ਦੇਖ ਸਕਦੇ ਇਸ ਦੇ ਨਾਲ ਦੀ ਨਾਲ ਇਹ ਜੋ ਪਾਈਪ ਨੇ ਸੀਡ ਤੇ ਫਰਟੀਲਾਈਜ਼ਰ ਵਾਲੀ ਪਾਈਪ ਹੈ, ਇਹ ਵੀ ਹੈਵੀ ਵਧੀਆ ਕੁਆਲਿਟੀ ਦੀਆਂ ਪਾਈਪਸ ਨੇ, ਜੋ ਕਿ ਬੀਜ ਦੇ ਨਾਲ ਰਿਐਕਸ਼ਨ ਨਹੀਂ, ਕੈਮੀਕਲ ਰਿਐਕਸ਼ਨ ਜੋ ਉਹ ਨਹੀਂ ਹੁੰਦਾ। ਤੇ ਉਹਦੀ ਵੀ ਤੇ ਕਿਸੇ ਵੀ ਫਾਰਮਰ ਨੇ ਖਰੀਦਣਾ ਹੋਵੇ Sonalika ਦਾ Super Seeder 9 ਫੁੱਟ ਦਾ, ਤੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਮੋਬਾਈਲ ਨੰਬਰ ਉੱਪਰ ਦਿੱਤੇ ਆ, ਬੁਕਿੰਗ ਕਰਾ ਸਕਦੇ ਜੇ।